ਹਾਂਜੀ ਸਰਦਾਰ ਜੀ, ਅੱਜ ਆਹ ਜਿਹੜਾ ਆਪਾਂ ਆਏ ਹੋ ਟੋਲ ਟੈਕਸ ਉੱਤੇ, ਕਿਸ ਕਾਰਨ ਨਾਲ ਪਹੁੰਚੇ ਹੋ ਇੰਨੇ ਟਰੈਕਟਰ, ਟਰਾਲੀਆਂ, ਟਰੱਕ ਵਗੈਰਾ ਲੈ ਕੇ?
ਮੈਂ ਪ੍ਰਧਾਨ ਟਰੱਕ ਯੂਨੀਅਨ ਫਿਲੌਰ ਤੇ ਕਿਰਤੀ ਕਿਸਾਨ ਯੂਨੀਅਨ ਵਾਲਿਆਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਅੱਜ ਰੋਡ ਮਾਰਚ ਕੀਤਾ ਮੋਦੀ ਸਰਕਾਰ ਦੇ ਖਿਲਾਫ, ਜੋ ਉਹਨੇ ਅਮਿਤ ਸ਼ਾਹ ਨੇ ਕਾਲੇ ਕਾਨੂੰਨ ਬਣਾਏ ਆ ਰੋਡ ਦੇ ਉੱਤੇ ਡਰਾਈਵਰਾਂ ਲਈ ਔਰ ਟਰੱਕਾਂ ਵਾਲਿਆਂ ਲਈ, ਉਹਦੀ ਅਸੀਂ ਵਿਰੋਧ 'ਚ ਅਸੀਂ ਅੱਜ ਰੋਸ ਮਾਰਚ ਕੀਤਾ।
ਠੀਕ ਹੈ। ਡਰਾਈਵਰ ਤਾਂ ਇੱਕ ਕਾਰ ਵਾਲਾ ਵੀ ਹੈ, ਮੋਟਰਸਾਈਕਲ ਵਾਲਾ ਵੀ ਹੈ, ਜੇ ਕੋਲ ਲਾਇਸੈਂਸ ਹੈ ਉਹ ਡਰਾਈਵਰ ਹੈ।
ਸਾਰਾ ਹੀ, ਮੋਟਰਸਾਈਕਲ ਵਾਲਾ ਵੀ ਆ, ਟਰੈਕਟਰ ਵਾਲਾ ਵੀ ਆ। ਹਾਂ, ਉਹ ਡਰਾਈਵਰ ਆ।
ਤੇ ਉਹ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਦਾਂ ਸਹਿਯੋਗ ਕਰਨ ਤੁਹਾਡਾ?
ਜਨਤਾ ਨੂੰ ਨਹੀਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਉਹ ਜੋ ਪਹਿਲਾਂ ਕਾਨੂੰਨ ਸੀ ਉਹ ਸਹੀ ਸੀਗੇ, ਉੱਦਾਂ ਹੀ ਚੱਲਣੇ ਚਾਹੀਦੇ ਆ। ਔਰ ਸਾਡੇ ਟੂਲ ਟੈਕਸ ਜਿਹੜੇ ਆ ਉਹ ਸਾਡੇ ਫ੍ਰੀ ਹੋਣੇ ਚਾਹੀਦੇ ਆ, ਜਾਂ ਟੈਕਸ ਲਾਣ, ਰੋਡ ਟੈਕਸ ਲਾਣ ਜਾਂ ਟੂਲ ਟੈਕਸ ਲਾਣ, ਦੋਵਾਂ ਚੋਂ ਇੱਕ ਸਾਨੂੰ ਚਾਹੀਦਾ ਜ਼ਰੂਰ।
ਠੀਕ ਹੈ ਸਰ, ਧੰਨਵਾਦ।